ਧਨਾਸਰੀ।
ਧਨਾਸਰੀ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਅਉਖਦ ਤੇਰੋ ਨਾਮ ਦਇਆਲ।
ਔਖਦ ਤੇਰੋ ਨਾਮ ਦਇਆਲ।
ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ।
ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ।
ਤੂੰ ਆਪ ਕਰਹਿ ਪ੍ਰਤਪਾਲ।
ਤੂੰ ਆਪ ਕਰਹਿ ਪ੍ਰਤਪਾਲ।
ਰਹਾਉ।
ਰਹਾਉ।
ਧਾਰ ਅਨੁਗ੍ਰਹੁ ਸੁਆਮੀ ਮੇਰੇ।
ਧਾਰ ਅਨੁਗ੍ਰਹ ਸੁਆਮੀ ਮੇਰੇ।
ਦੁਤੀਆ ਭਉ ਨਿਵਾਰ।
ਦੁਤੀਆ ਭਉ ਨਿਵਾਰ।
ਬੰਧਨ ਕਾਟ ਲੇਹੁ ਆਪਣੇ ਕਰ।
ਬੰਧਨ ਕਾਟ ਲੇਹੁ ਆਪਣੇ ਕਰ।
ਕਬਹੂ ਨ ਆਵਹਿ ਹਾਰ।
ਕਬਹੂ ਨ ਆਵਹਿ ਹਾਰ।
ਤੇਰੀ ਸ਼ਰਨ ਪਿਆ ਹਉ ਜੀਵਾ।
ਤੇਰੀ ਸ਼ਰਨ ਪਿਆ ਹਉ ਜੀਵਾ।
ਤੂੰ ਸਮਰੱਥ ਪੁਰਖ ਮਿਹਰਬਾਨ।
ਤੂੰ ਸਮਰੱਥ ਪੁਰਖ ਮਿਹਰਬਾਨ।
ਆਠ ਪਹਿਰ ਪ੍ਰਭ ਕਉ ਆਰਾਧੀ।
ਆਠ ਪਹਿਰ ਪ੍ਰਭ ਕੋ ਆਰਾਧੀ।
ਨਾਨਕ ਸਦ ਕੁਰਬਾਨ।
ਨਾਨਕ ਸਦ ਕੁਰਬਾਨ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੇ ਮਹਾਰਾਜ ਜੀ ਦਾ ਇਹ ਪਾਵਨ ਸ਼ਬਦ ਹੈ। ਜਦੋਂ ਕੋਈ ਤਕਲੀਫ ਵਿੱਚ ਹੁੰਦਾ, ਦੁੱਖ ਵਿੱਚ ਹੁੰਦਾ, ਫਿਰ ਉਹਨੂੰ ਦਵਾਈ ਦੀ ਜ਼ਰੂਰਤ ਹੁੰਦੀ। ਹੁਣ ਦੁਨੀਆ ਦੀ ਦੁੱਖ, ਕਿਸੇ ਨੂੰ ਸਰੀਰਕ ਦੁੱਖ ਹੋਵੇ, ਉਹਨੂੰ ਦੁਨੀਆ ਦੀ ਦਵਾਈ ਚਾਹੀਦੀ, ਚਾਹੇ ਉਹ ਟੈਲੀਪੈਥੀ ਹੈ, ਚਾਹੇ ਉਹ ਐਲੀਪੈਥੀ ਹੈ, ਚਾਹੇ ਉਹ ਆਯੁਰਵੈਦਿਕ ਹੈ, ਜਾਂ ਕੋਈ ਵੀ ਦਵਾਈ ਹੈ, ਸਰੀਰ ਵਾਸਤੇ ਉਹ ਜ਼ਰੂਰੀ ਹੈ। ਪਰ ਇੱਕ ਸਾਡਾ ਸੂਖਸ਼ਮ ਸਰੀਰ ਹੈ ਜਿਹਨੂੰ ਮਨ ਕਹਿੰਦੇ। ਕਈ ਵਾਰੀ ਮਨ ਚਿੰਤਾ ਵਿੱਚ ਹੁੰਦਾ, ਦੁਖੀ ਹੁੰਦਾ, ਉਹਦੇ ਵਾਸਤੇ ਫਿਰ ਪਰਮਾਤਮਾ ਦਾ ਨਾਮ ਦਵਾਈ ਹੈ, ਪਰਮੇਸ਼ਰ ਦਾ ਨਾਮ ਦਵਾਈ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸਾਰੀਆਂ ਚਿੰਤਾਵਾਂ ਪਰਮਾਤਮਾ ਪਰਮੇਸ਼ਰ ਦੂਰ ਕਰਦਾ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਚਾਹੇ ਕੋਈ ਸਰੀਰਕ ਦੁੱਖ ਹੈ, ਚਾਹੇ ਕੋਈ ਮਾਨਸਿਕ ਹੈ, ਜਿਹਨੂੰ ਮਨ ਦਾ ਦੁੱਖ ਕਹਿੰਦੇ, ਹੇ ਮਾਲਕ ਪਰਮਾਤਮਾ, ਤੇਰਾ ਨਾਮ ਉੱਥੇ ਦਵਾਈ ਹੈ। ਪਰਮਾਤਮਾ ਦਾ ਨਾਮ ਔਖਦ, ਔਖਦ ਕਹਿੰਦੇ ਦਵਾਈ ਨੂੰ। ਤੇਰੋ ਨਾਮ ਦਇਆਲ ਸੰਬੋਧਨ ਸ਼ਬਦ ਹੈ। ਹੇ ਦਿਆਲੂ ਪ੍ਰਮਾਤਮਾ, ਤੇਰਾ ਨਾਮ ਹਰ ਇੱਕ ਦੁੱਖ, ਹਰ ਇੱਕ ਬਿਮਾਰੀ ਦੀ ਦਵਾਈ ਹੈ। ਤੇਰਾ ਨਾਮ ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਪਰ ਸਤਿਗੁਰੂ ਅਗਲੀ ਗੱਲ ਕਹਿੰਦੇ ਨੇ, ਮੋਹਿ, ਜਦੋਂ ਮੋਹ ਦੀ ਗੱਲ ਆਣੀ, ਉੱਥੇ ਇਹਨੂੰ ਮੋਹ ਸ਼ਬਦ ਪੜ੍ਹਨਾ, ਮੰਮੇ ਨੂੰ ਹੋੜਾ ਹਾਏ ਸਿਹਾਰੀ। ਪਰ ਜਦੋਂ ਮੇਰੀ ਗੱਲ ਆਵੇ ਮੈਨੂੰ, ਉੱਥੇ ਇਹਨੂੰ ਮੋਹਿ ਕਹਿਣਾ। ਇੱਥੇ ਅਰਥ ਹੈ ਮੈਨੂੰ ਜਾਂ ਮੈਂ। ਮੋਹਿ ਆਤੁਰ, ਆਤੁਰ ਹੁੰਦਾ ਦੁਖੀ ਇਨਸਾਨ, ਜਿਹੜਾ ਬੜਾ ਦੁਖੀ ਹੋਵੇ। ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ, ਤੇਰੀ ਅਵਸਥਾ ਨੂੰ ਜਾਣ ਨਹੀਂ ਸਕਿਆ ਕਿ ਤੂੰ ਕਿੰਨੀ ਕੁ ਤਾਕਤ ਦਾ ਮਾਲਕ ਹੈ, ਇਹ ਮੈਂ ਨਹੀਂ ਜਾਣ ਸਕਿਆ, ਮੈਨੂੰ ਇਸ ਅਵਸਥਾ ਦਾ ਪਤਾ ਨਹੀਂ ਲੱਗਿਆ। ਪਰ ਹੇ ਪ੍ਰਮਾਤਮਾ, ਮੈਂ ਤੈਨੂੰ ਸਭ ਤੋਂ ਉੱਚਾ ਜਾਣ ਕੇ ਮੰਨਿਆ ਵੀ ਨਹੀਂ, ਤੇਰੀ ਸੇਵਾ ਨਹੀਂ ਕੀਤੀ, ਤੇਰੀ ਪੂਜਾ ਨਹੀਂ ਕੀਤੀ, ਤੇਰਾ ਨਾਮ ਨਹੀਂ ਜਪਿਆ। ਤੂੰ ਇੰਨਾ ਦਿਆਲੂ ਹੈ, ਕਿਉਂਕਿ ਦਇਆਲ ਸ਼ਬਦ ਵਰਤਿਆ ਨਾ ਸਤਿਗੁਰ ਨੇ ਪਹਿਲੀ ਪੰਕਤੀ ਵਿੱਚ। ਤੂੰ ਇੰਨਾ ਦਿਆਲੂ ਹੈ, ਤੂੰ ਆਪ ਕਰਹਿ ਪ੍ਰਤਪਾਲ, ਤੂੰ ਮੇਰੀ ਪਾਲਣਾ ਆਪ ਕਰਦਾ, ਮੇਰੀ ਸੰਭਾਲ ਆਪ ਕਰਦਾ, ਮੈਨੂੰ ਖਾਣ ਵਾਸਤੇ ਦਿੰਦਾ, ਪਹਿਨਣ ਵਾਸਤੇ ਦਿੰਦਾ, ਆਰਾਮ ਕਰਨ ਵਾਸਤੇ ਘਰ ਵੀ ਦਿੱਤਾ, ਸਭ ਕੁਝ ਦੇਣ ਵਾਲਾ ਤੂੰ ਹੈ। ਰਹਾਉ। ਹੁਣ ਇਹ ਰਹਾਉ ਦੀ ਪੰਕਤੀ ਹੈ, ਇਹਦਾ ਜਿਹੜਾ ਸੰਖੇਪ ਰੂਪ ਦੇ ਵਿੱਚ ਅਰਥ ਹੈ ਵੀ ਹੇ ਮਾਲਕ, ਹੇ ਪ੍ਰਮਾਤਮਾ, ਹੇ ਦਿਆਲੂ, ਤੇਰਾ ਨਾਮ ਹਰ ਦੁੱਖ ਦੀ ਦਵਾਈ ਹੈ, ਪਰ ਮੈਂ ਦੁਖੀ ਹੋਣ ਕਰਕੇ ਤੇਰੀ ਅਵਸਥਾ ਨਹੀਂ ਜਾਣ ਸਕਿਆ। ਭਾਵ ਆਪਣੇ ਦੁੱਖ ਵਿੱਚ ਹੀ ਉਲਝਿਆ ਰਿਹਾ, ਤੈਨੂੰ ਚੇਤੇ ਨਹੀਂ ਕੀਤਾ ਹੈ। ਤੇ ਫਿਰ ਤੂੰ ਇੰਨਾ ਜ਼ਿਆਦਾ ਦਿਆਲੂ ਹੈ ਕਿ ਤੂੰ ਆਪ ਮੇਰੀ ਪਾਲਣਾ ਕਰਦਾ, ਆਪ ਮੇਰੀ ਸੰਭਾਲ ਕਰਦਾ ਹੈ, ਤੂੰ ਵੱਡਾ ਦਿਆਲੂ ਹੈ। ਇਹ ਰਹਾਉ ਦੀ ਪੰਕਤੀ ਹੈ। ਧਾਰ ਅਨੁਗ੍ਰਹ, ਅਨੁਗ੍ਰਹ ਹੁੰਦਾ ਕਿਰਪਾ। ਧਾਰ ਦੇ ਰਾਰੇ ਨੂੰ ਸਿਹਾਰੀ ਲੱਗੀ ਹੋਈ, ਧਾਰ ਕੇ ਤੂੰ ਇੰਨਾ ਦਿਆਲੂ ਹੈ ਵੀ ਮੇਰੇ ਉੱਤੇ ਆਪਣੀ ਕਿਰਪਾ ਕਰਕੇ, ਆਪਣੀ ਰਹਿਮਤ ਕਰਕੇ। ਧਾਰ ਅਨੁਗ੍ਰਹ ਸੁਆਮੀ ਮੇਰੇ, ਹੇ ਮੇਰੇ ਸੁਆਮੀ, ਤੂੰ ਮੇਰੇ ਤੇ ਕਿਰਪਾ ਕਰਕੇ, ਰਹਿਮਤ ਕਰਕੇ ਦੁਤੀਆ ਭਾਉ ਨਿਵਾਰ। ਦੁਤੀਆ ਹੁੰਦਾ ਦੂਜਾ, ਪਰਮਾਤਮਾ ਤੋਂ ਬਿਨਾਂ ਜਿਹੜਾ ਹੋਰ ਪਿਆਰ ਹੁੰਦਾ ਨਾ, ਭਾਉ ਦਾ ਅਰਥ ਹੈ ਪਿਆਰ। ਜੇ ਭੱਬੇ ਨੂੰ ਕੰਨਾ ਲੱਗਿਆ, ਊੜੇ ਨੂੰ ਔਂਕੜ ਭਾਉ, ਅਰਥ ਬਣਨਾ ਪਿਆਰ। ਜੇ ਭੱਬੇ ਨੂੰ ਕੰਨਾ ਨਹੀਂ ਹੈ, ਭਾਉ, ਉੱਥੇ ਅਰਥ ਬਣਨਾ ਡਰ। ਪਰ ਜਿੱਥੇ ਡਰ ਹੋਵੇ, ਪਿਆਰ ਵੀ ਉੱਥੇ ਹੁੰਦਾ। ਇਸ ਕਰਕੇ ਦੋਨੇ ਸ਼ਬਦ ਬਹੁਤ ਨੇੜੇ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਸੁਆਮੀ ਮਾਲਕ, ਤੂੰ ਆਪਣੀ ਕਿਰਪਾ ਕਰ, ਰਹਿਮਤ ਕਰ, ਮੇਰਾ ਦੁਤੀਆ ਭਾਉ ਨਿਵਾਰ। ਭਾਵ ਮੇਰੇ ਦੁਤੀਆ ਭਾਉ ਨਿਵਾਰ ਦਾ ਅਰਥ ਹੈ ਮੇਰਾ ਦੂਜਾ ਭਾਉ ਜਿਹੜਾ ਹੋਰ ਚੀਜ਼ਾਂ ਨਾਲ ਪਿਆ ਨਾ, ਉਹ ਤੇ ਨਿਵਾਰ ਦੇ, ਮੈਨੂੰ ਬਚਾ ਦੇ, ਉਹ ਹਟਾ ਦੇ, ਤੇਰੇ ਨਾਲ ਮੇਰਾ ਪਿਆਰ ਬਣਿਆ ਰਵੇ। ਬੰਧਨ ਕਾਟ ਲੇਹੁ ਆਪਣੇ ਕਰ, ਮੇਰੇ ਬੰਧਨ ਕੱਟ ਦੇ, ਵਿਕਾਰਾਂ ਦੇ ਬੰਧਨ ਕੱਟ ਦੇ, ਮਾਇਆ ਮੋਹ ਦੇ ਬੰਧਨ ਕੱਟ ਦੇ, ਉਹਨਾਂ ਨੂੰ ਕੱਟ ਕੇ ਆਪਣੇ ਕਰ ਲੈ, ਆਪਣੇ ਬਣਾ ਲੈ, ਮੈਨੂੰ ਆਪਣਾ ਬਣਾ ਲੈ। ਕਬਹੂ ਨਾ ਆਵੈ ਹਾਰ, ਤੇ ਮੈਨੂੰ ਕਦੇ ਜ਼ਿੰਦਗੀ ਵਿੱਚ ਹਾਰ ਨਾ ਆਵੇ, ਭਾਵ ਮੈਂ ਮਨੁੱਖਾ ਜਨਮ ਹਾਰਾਂ ਨਾ।
ਇਹਨੂੰ ਜਿੱਤਾਂ, ਇਹਨੂੰ ਸਫਲ ਕਰ ਲਵਾਂ, ਇਹ ਮਨੁੱਖਾ ਜਨਮ ਮੇਰਾ ਬੇਕਾਰ ਨਾ ਜਾਵੇ। ਅਗਲੇ ਬੰਦ 'ਚ ਕਹਿੰਦੇ ਨੇ, ਤੇਰੀ ਸ਼ਰਨ ਪਾਇਆ ਹਉ ਜੀਵਾਂ, ਤੇਰੀ ਸ਼ਰਨ ਦੇ ਵਿੱਚ ਪੈ ਕੇ ਮੈਂ ਜਿਉਂਦਾ ਹਾਂ। ਭਾਵ ਤੇਰੇ ਹਵਾਲੇ ਆਪਣੇ ਆਪ ਨੂੰ ਕਰਕੇ ਨਾ ਮੈਂ ਸਮਝਦਾ ਮੇਰੀ ਜ਼ਿੰਦਗੀ ਅੱਛੀ ਹੈ ਤੇ ਮੈਂ ਆਪਣੇ ਆਪ ਨੂੰ ਤੇਰੇ ਸਪੁਰਦ ਕਰਕੇ ਜਿਉਂਦਾ ਹਾਂ। ਕਿਉਂ ਜਿਉਂਦਾ? ਤੂੰ ਸਮਰੱਥ, ਸਮਰੱਥ ਹੁੰਦਾ ਜਿਹੜਾ ਸਭ ਕੁਝ ਕਰ ਸਕਦਾ ਹੋਵੇ। ਤੂੰ ਸਾਰੀਆਂ ਤਾਕਤਾਂ ਦਾ ਮਾਲਕ ਹੈ, ਪੁਰਖ ਹੈ। ਪੁਰਖ ਦਾ ਮਤਲਬ ਹੈ ਰਮਿਆ ਹੋਇਆ। ਪੁਰਖ ਜਿਹੜਾ ਸਾਰਿਆਂ 'ਚ ਬੈਠਾ ਹੋਵੇ, ਪੁਰਖ। ਅੱਗੇ ਹੈ ਮਿਹਰਬਾਨ। ਤੋ ਸਤਿਗੁਰ ਕਹਿੰਦੇ ਨੇ, ਤੂੰ ਸਾਰਿਆਂ 'ਚ ਰਮਿਆ ਹੋਇਆ ਹੈ, ਤੂੰ ਬੜਾ ਮਿਹਰਬਾਨ ਹੈ, ਤੂੰ ਸਾਰੀਆਂ ਤਾਕਤਾਂ ਦਾ ਮਾਲਕ ਹੈ, ਇਸ ਕਰਕੇ ਮੈਂ ਤੇਰੀ ਸ਼ਰਨ ਵਿੱਚ ਪਿਆ ਜਿਉਂਦਾ ਹਾਂ। ਆਪ ਆਪਣੇ ਆਪ ਨੂੰ ਜਿਉਂਦਾ ਸਮਝਦਾ, ਆਤਮਿਕ ਜੀਵਨ ਵਾਲਾ ਸਮਝਦਾ। ਆਤਮਿਕ ਜੀਵਨ ਸਮਝਦੇ? ਉਹ ਜੀਵਨ ਜਿਹੜਾ ਰੱਬ ਪ੍ਰਮਾਤਮਾ ਦੀ ਯਾਦ ਵਿੱਚ ਬੀਤੇ, ਉਹਨੂੰ ਕਹਿੰਦੇ ਆਤਮਿਕ ਜੀਵਨ। ਅਗਲੀ ਸਤਿਗੁਰ ਗੱਲ ਕਹਿੰਦੇ ਨੇ, ਆਠ ਪਹਿਰ ਪ੍ਰਭ ਕੋ ਆਰਾਧੀ। ਹੁਣ ਆਠ, ਠੱਠੇ ਨੂੰ ਔਂਕੜ ਨਹੀਂ ਆਈ, ਬਹੁਤੇ ਹੈ ਨਾ ਅੱਠ, ਤੇ ਪਹਿਰ ਨੂੰ ਵੀ ਇਸੇ ਕਰਕੇ ਨਹੀਂ ਆਈ। ਜੇ ਇੱਕ ਪਹਿਰ ਹੁੰਦਾ ਔਂਕੜ ਆ ਜਾਣੀ ਸੀ। ਆਠ ਪਹਿਰ, ਪ੍ਰਭ ਦੇ ਭੱਬੇ ਨੂੰ ਔਂਕੜ ਕਿਉਂ ਨਹੀਂ ਆਈ? ਕਿਉਂਕਿ ਕਉ ਸੰਬੰਧਕ ਆ ਗਏ। ਸੰਬੰਧਕ ਆਣੇ ਕਰਕੇ ਪ੍ਰਭ ਦੇ ਭੱਬੇ ਨੂੰ ਔਂਕੜ ਨਹੀਂ ਆਈ, ਇਸ ਕਰਕੇ ਇਹਨੂੰ ਅਸੀਂ ਸੰਬੋਧਨ ਨਹੀਂ ਕਰ ਸਕਦੇ। ਆਠ ਪਹਿਰ ਪ੍ਰਭ ਕੋ ਆਰਾਧੀ, ਅੱਠੇ ਪਹਿਰ ਉਹਦਾ ਆਰਾਧੀ ਬਣ ਜਾਵਾਂ, ਉਹਨੂੰ ਚੇਤੇ ਕਰਦਾ ਰਵਾਂ, ਉਹਦਾ ਨਾਮ ਜਪਦਾ ਰਵਾਂ ਨਾ। ਨਾਨਕ ਸਦ ਕੁਰਬਾਨ। ਸਤਿਗੁਰੂ ਨਾਨਕ ਆਖਦੇ ਨੇ, ਹੇ ਨਾਨਕ, ਮੈਂ ਸਦਾ ਹੀ ਉਸ ਤੋਂ ਕੁਰਬਾਨ ਸਦਕੇ ਜਾਂਦਾ ਹਾਂ, ਉਸ ਮਿਹਰਬਾਨ ਮਾਲਕ ਤੋਂ ਸਦਾ ਹੀ ਸਦਕੇ ਜਾਂਦਾ ਹਾਂ। ਸੋ ਸਾਰਿਆਂ ਦੁੱਖਾਂ ਨੂੰ ਦੂਰ ਕਰਨ ਵਾਲਾ ਸੁਖਦਾਤਾ ਪਰਮਾਤਮਾ ਪਰਮੇਸ਼ਰ ਹੈ। ਉਹਦਾ ਨਾਮ ਜਪੀਏ, ਉਹਦਾ ਨਾਮ ਹੀ ਸਾਰੀ ਦੁੱਖਾਂ ਦੀ ਦਵਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ